जेल का जवाब।
ਤੇ ਕੇਜਰੀਵਾਲ ਅਤੇ ਆਪ ਦੇ ਸਮਰਥਕਾਂ ਨੇ IPL match ਦੌਰਾਨ ਕੇਜਰੀਵਾਲ ਦੇ ਹੱਕ 'ਚ ਨਾਅਰੇਬਾਜ਼ੀ ਕੀਤੀ ਹੈ। ਜੀ ਹਾਂ, ਚੰਡੀਗੜ੍ਹ ਦੇ ਮੁੱਲਾਂਪੁਰ ਸਟੇਡੀਅਮ 'ਚ ਬੀਤੀ ਰਾਤ ਪੰਜਾਬ ਅਤੇ ਗੁਜਰਾਤ ਵਿਚਾਲੇ ਮੈਚ ਖੇਡਿਆ ਗਿਆ। ਇਸ ਦੌਰਾਨ ਕੇਜਰੀਵਾਲ ਦੇ ਸਮਰਥਕਾਂ ਨੇ ਕੇਜਰੀਵਾਲ ਦੇ ਹੱਕ 'ਚ ਗਰਾਊਂਡ ਦੇ ਅੰਦਰ ਹੀ ਰੋਸ ਪ੍ਰਦਰਸ਼ਨ ਕੀਤਾ। ਇਸ ਦੌਰਾਨ ਕੇਜਰੀਵਾਲ ਦੇ ਸਮਰਥਕਾਂ ਨੇ ਜੇਲ੍ਹ ਦਾ ਜਵਾਬ ਵੋਟ ਨਾਲ ਦੇਣ ਦੇ ਨਾਅਰੇ ਵੀ ਲਾਏ।
जेल का जवाब, जेल का जवाब, जेल का जवाब, जेल का जवाब। आम आदमी पार्टी जिंदाबाद। आम आदमी पार्टी जिंदाबाद। जेल का जवाब।
ਤਾਂ ਦੱਸ ਦਈਏ ਕਿ ਮੁੱਲਾਂਪੁਰ ਸਟੇਡੀਅਮ 'ਚ ਬੀਤੀ ਰਾਤ IPL ਦਾ ਮੈਚ ਖੇਡਿਆ ਗਿਆ ਸੀ। ਇਸ ਦੌਰਾਨ ਕੇਜਰੀਵਾਲ ਅਤੇ ਆਪ ਦੇ ਸਮਰਥਕ ਇਸ ਮੈਚ ਵਿੱਚ ਕੇਜਰੀਵਾਲ ਦੀਆਂ ਫੋਟੋਆਂ ਵਾਲੀਆਂ ਟੀ-ਸ਼ਰਟਾਂ ਪਾ ਕੇ ਪਹੁੰਚੇ ਸੀ, ਜਿੱਥੇ ਕਿ ਉਹਨਾਂ ਵੱਲੋਂ ਕੇਜਰੀਵਾਲ ਨੂੰ ਜੇਲ੍ਹ ਵਿੱਚ ਬੰਦ ਕਰਨ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ।
जेल का जवाब, जेल का जवाब, जेल का जवाब, जेल का जवाब। आम आदमी पार्टी जिंदाबाद। आम आदमी पार्टी जिंदाबाद। आम आदमी पार्टी जिंदाबाद। जेल का जवाब।
ਉਧਰ ਹੁਣ ਕੇਜਰੀਵਾਲ ਸਮਰਥਕਾਂ ਦੀਆਂ ਇਹ ਤਸਵੀਰਾਂ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀਆਂ ਨੇ ਅਤੇ ਲੋਕ ਇਹਨਾਂ ਤਸਵੀਰਾਂ ਲਈ ਵੱਖੋ-ਵੱਖ ਪ੍ਰਤੀਕਿਰਿਆਵਾਂ ਜ਼ਾਹਿਰ ਕਰ ਰਹੇ ਨੇ। ਫਿਲਹਾਲ ਤੁਹਾਡਾ ਇਸ ਪੂਰੇ ਮਾਮਲੇ 'ਚ ਕੀ ਕਹਿਣਾ ਹੈ? ਕਿ ਆਪ ਸਮਰਥਕਾਂ ਦਾ ਇਹ ਤਰੀਕਾ ਜਾਇਜ਼ ਹੈ ਜਾਂ ਫਿਰ ਨਹੀਂ? ਇਸ ਬਾਰੇ ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ। Bureau report, Central Punjab TV.